ਲਓ ਜੀ, ਹੁਣ ਆਪਾਂ ਚੱਲੇ ਆ ਅਮਨ ਦੀਦੀ ਘਰੇ ਤੇ ਆਪਾਂ ਸਾਰੇ ਕੰਮ ਵਗੈਰਾ ਕਰ ਲਿਆ ਤੇ ਆਪਾਂ ਹੋ ਗਏ ਆ ਰੈਡੀ ਸ਼ੈਡੀ।
ਇਹ ਆ ਸਬਜ਼ੀ
ਮਨਵੀਰ ਦੀ ਕੈਪ ਬਿੱਕੂ, ਮੈਂ ਆ ਲੱਗੀ ਸੀ ਉਦਾਂ ਪਾਉਣ, ਆਣੀ ਨਹੀਂ ਨਾ ਮੇਰੇ।
ਆ ਜਾਣੀ ਆ ਪਾਰਾ।
ਕੀ ਆਪਾਂ ਇਹ ਯੂਜ਼ ਕਰੀਦਾ ਆ ਲੋਟਸ ਦਾ ਫੇਸ ਵਾਸ਼। ਮੰਮੀ ਵੀ ਇਹੀ ਲਾਉਂਦੀ ਲੋਟਸ। ਸੱਚੀ ਗੱਲ ਆ, ਤੂੰ ਵੀ ਲਾ ਲਾ, ਲਾ ਕੇ ਦੇਖ ਲੋਟਸ ਫੇਸ ਵਾਸ਼। एक बार लाऊंगे तो बार बार लोटस का फेस वॉश लेने के लिए हमारी दुकान पर आएंगे।
ਜਿਹੜਾ ਮੇਰਾ ਹੋ ਜਾਂਦਾ ਇੱਥੇ ਹੀ ਰੱਖ ਲਿਓ, ਠੀਕ ਆ?
हाँ जी,
ਚੇਤਾ ਭੁੱਲ ਜਾਂਦਾ ਫਿਰ ਵਾਰ ਵਾਰ ਤੁਹਾਨੂੰ।
Lotus face wash. ਲਓ ਜੀ ਦੋਸਤੋ, ਮੀਂਹ ਪੈਂਦਾ, 3 ਮਿੰਟ 3 ਮਿੰਟ ਬਾਰਿਸ਼। ਪ੍ਰੀਤੀ ਦਾ ਮੂੰਹ ਸਾਫ਼ ਹੋ ਗਿਆ। ਆਹ ਦੇਖੋ ਜੀ, ਦੇਖੋ ਤਿੰਨੇ ਜਾਣੇ ਬੱਚੇ ਮੰਨ ਕੇ ਸੱਚੇ। ਹਾਂਜੀ, ਇੱਧਰ ਭਾਈ ਹੁਣੀ ਕਾਲ ਤੇ ਲੱਗੇ ਨੇ। ਤੁਸੀਂ ਲੋਕੇਸ਼ਨ ਦੇਖ ਸਕਦੇ ਹੋ ਭਾਈ ਉਹਨਾਂ ਦੇ ਘਰ ਦੀ ਲਾਗੇ ਦੀ ਲੋਕੇਸ਼ਨ ਬਹੁਤ ਖੂਬਸੂਰਤ ਹੈ ਜੀ। ਲੜਨਾ ਨਹੀਂ ਪੁੱਤ, ਪਿਆਰ ਨਾਲ ਖੇਡਣਾ। ਜੱਸੂ ਨੂੰ ਝੂਟੇ ਦਿਓ। ਲੋ ਜੀ, ਇੱਧਰ Preeti, check your face.
Check my face check.
Oh my God, ਇਤਨੀ ਗ੍ਰੇਟਨੈਸ ਫਲੈਕਨੈਸ।
ਨਹੀਂ, ਮੰਮੀ ਤੋਂ
Tanning remove ਹੋਈ ਆ, ਸੌਰੀ, ਬੜਾ ਗੰਦਾ ਸੀ ਫੇਸ ਮੇਰਾ। ਤੁਸੀਂ ਸਾਈਡ ਚੈੱਕ ਕਰਦੇ ਹੋਣੇ, ਜਿੱਥੇ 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 ਫੇਸ ਵਾਸ਼ ਲੱਗਾ ਉੱਥੇ ਦੇਖੋ।
ਸੋੜਕਾ ਕਿੱਦਾਂ ਮਾਰਿਆ ਪ੍ਰੀਤ ਵਿਚਾਰੀ ਦਾ ਜੀ। ਮੰਮੀ ਠੀਕ ਨਹੀਂ ਕੱਲ।
ਮਈ ਤਾਂ ਸਹੀ ਹੋਈ ਇਹ।
ਹਾਂ, ਇਹ ਦਵਾਈ ਦੂਜੀ ਖਾਂਦੀ ਆ ਉਹ ਰਾਤ ਦਾ ਜ਼ੁਕਾਮ ਜਿਹਾ ਰਾਤ ਨੂੰ ਇਹ ਪਤਾ ਕਿੱਥੋਂ ਹੋ ਜਾਂਦਾ ਠੰਡ ਜਾੜ ਦੇ ਟਾਈਮ, ਪਤਾ ਨਹੀਂ ਕਿੱਦਾਂ ਹੋ ਜਾਂਦਾ।
ਲੋ ਜੀ, ਅਮਨ ਵੀ ਲੱਗੀ ਫੇਸ ਵਾਸ਼ ਲਾਉਣ ਜੀ। ਹੈ ਮੈਂ ਦੇਖ ਲਓ ਸਵੇਰ ਦਾ ਕਿੰਨਾ ਬਿਮਾਰ ਸੀ, ਮਸੀ ਸੈੱਟ ਹੋਇਆ ਮੈਂ ਹੁਣ, ਮਾੜਾ ਜਿਹਾ ਠੀਕ ਹੋਇਆ। ਲੋ ਜੀ, ਫੇਸ ਵਾਸ਼ ਲੈਂਦਾ, ਫੇਸ ਤੇ ਲਾ ਲਿਆ ਅਮਨ ਨੇ ਲੋਟਸ ਦਾ।
ਲੋਟਸ ਲੱਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਮੇਰਾ ਜਿਹੜਾ ਸੂਟ ਸੀਗਾ ਉਹ ਬਹੁਤ ਜ਼ਿਆਦਾ ਟਾਈਟ ਹੋ ਚੁੱਕਾ ਸੀ, ਸੋ ਇਹਨੂੰ ਮੈਂ ਹੁਣ ਸੀਨ ਜਿਹੜੀ ਸੀਗੀ ਆ, ਸੀਨ ਜਿਹੜੀ ਆ, ਇਹਨੂੰ ਆਪਾਂ ਖੋਲ ਦੇਣੀ ਆ, ਫੇਰ ਆਪਾਂ ਇਹ ਸੂਟ ਵੇਅਰ ਕਰਾਂਗੇ। ਬਹੁਤ ਟਾਈਮ ਬਾਅਦ ਸੂਟ ਇਹ ਲੱਗੀ ਆ ਪਾਉਣ। ਤੁਹਾਡੇ ਤੋਂ ਗੋਲਡਨ ਚੁੰਨੀ ਹੈਗੀ ਆ ਨਾ?
ਗੋਲਡਨ, ਹਾਂ, ਜਾਲੀ ਵਾਲੀ ਆ ਪਰ।
ਹਾਂ, ਸਹੀ ਆ। ਲਓ ਜੀ, ਆਪਾਂ ਦਾ ਨਹਾ ਧੋ ਕੇ ਹੋ ਗਏ ਆ ਫ੍ਰੀ ਤੇ ਜਿਹੜੀ ਸ਼ੈਂਪੂਆਂ ਦੀ ਬਰਬਾਦੀ ਹੋਈ ਆ, ਜਿਹੜੀ ਸ਼ੈਂਪੂਆਂ ਦੀ ਅੱਜ ਕਹਿੰਦੇ ਬਰਬਾਦੀ ਹੋਈ ਆ, ਦੀਦੀ ਕਹਿੰਦੇ ਬਹੁਤ ਜ਼ਿਆਦਾ ਹੋ ਚੁੱਕੀ ਆ।
ਪਹਿਲਾਂ ਇਹਨਾਂ ਤੇ ਪਲੇਟਾਂ ਦੇ, ਪਲੇਟਾਂ ਦੇ
ਤੇ ਅੱਜ ਹੈਰਾਨ ਹੋ ਗਏ ਮੇਰੇ ਸ਼ੈਂਪੂ ਵੱਲ ਦੇਖ ਦੇਖ ਕੇ। ਮੰਮਾ, ਪਲੇਟਾਂ
ਦੋ ਪਲੇਟ।
ਇਹ ਬਹੁਤ ਤੱਕ ਹੱਥ ਨਹੀਂ ਜਾਂਦਾ ਮੇਰਾ।
ਟਮਾਟਰ ਤਾਂ ਕੱਟਿਆ ਨਹੀਂ। ਹਾਂ,
ਉਹ ਬਾਅਦ ਚ ਕੱਟਦੇ ਆ ਕੋਈ,
ਤੇ ਦੀਦੀ ਦੇਖ ਕੇ ਹੈਰਾਨ।
ਉਹ ਤੜਕਾ ਭੁੱਜਦੇ ਚ ਕੱਟਣਾ ਪਰੇ ਹੁਣ।
ਇਹ ਕੀ ਹੋ ਗਿਆ?
ਕਾਲੂ ਨਹਾਤੇ ਧੋਤਿਆਂ ਦਾ ਕੋਈ ਫਾਇਦਾ ਨਹੀਂ।
ਕਾਲੂ ਨਾਤੇ ਧੋਤਿਆਂ ਦਾ ਕੋਈ ਫਾਇਦਾ ਨਹੀਂ।
ਫੜਾ ਯਾਰ।
ਸੋ ਹੁਣ ਅਸੀਂ ਲੱਗੇ ਆ ਤਿਆਰ ਹੋਣ।
ਇਹ ਨਾ ਬਾ ਅਮਨ, ਰੁਕ ਜਾ।
ਆ ਅੱਧਾ ਤਾਂ ਹਮੇਸ਼ਾ ਲਸਣ ਤਾਂ ਨਹੀਂ ਕੱਟੀਦਾ ਹੁੰਦਾ।
ਤਿਆਰ ਹੋ ਕੇ ਫਿਰ ਆਪਾਂ ਬਣਾਵਾਂਗੇ ਕੁਛ ਵੀਡੀਓ, ਕੁਛ ਕੁਛ।
ਕੋਈ ਨਹੀਂ, ਬਾਅਦ ਚ।
ਮੰਮਾ ਹੁਣੀ ਬਣਾਉਂਦੇ ਪਏ ਆ।
ਇਹਦੇ ਉੱਪਰ ਕੱਟ ਦਿੰਦੀ
ਕੀ ਬਣਾਉਂਦੇ ਪਏ ਮੰਮਾ ਜੀ ਅੱਜ?
ਮਿਰਚ। ਅੱਜ ਮਸਰਾ ਮੂੰਗੀ ਦਾਲ ਨਾਲ ਚੌਲ, ਨਾਲ ਰੋਟੀ।
ਮਸਰਾ ਮੂੰਗੀ ਦੀ ਦਾਲ ਨਾਲ ਚੌਲ। ਮੈਂ ਤਾਂ ਨਹੀਂ ਖਾਊਂਗੀ।
ਆ।
ਤੂੰ ਤਾਂ ਚੌਲ ਪਹਿਲਾਂ ਖਾਣੇ,
ਪ੍ਰੀਤੀ ਖਾਣੇ ਨੀ ਚੌਲ?
ਨਹੀਂ, ਮੈਂ ਨਹੀਂ ਖਾਣੇ।
ਭਾਵੇਂ ਥੋੜੇ ਹੀ ਖਾਵੇ।
ਮੈਨੂੰ ਤਾਂ ਰਾਜ ਪ੍ਰੀਤੀ ਕਹਿਣ ਚੌਲ ਬਣਾਇਓ ਕੱਲ।
ਕਿ ਮੇਰੇ ਚੌਲ ਫੇਵਰੇਟ ਆ। ਸਾਡੀ ਜਸਲੀਨ ਤੁਸੀਂ ਦੇਖ ਸਕਦੇ ਆ, ਦੇਖੋ ਹਾਲ ਚੈੱਕ ਕਰ ਲਓ ਤੁਸੀਂ ਇਹਦਾ ਹਾਲ ਦੇਖੋ ਇਹਦਾ।
ਹਾਂ, ਇਹ ਪਜਾਮੀ ਪਜਾਮੀ
ਤੇਰਾ ਨਾਤੀ ਦਾ ਧੋਤੀ ਦਾ ਕੋਈ ਫਾਇਦਾ ਨਹੀਂ,
ਇਹਦਾ ਕੋਈ ਫਾਇਦਾ ਨਹੀਂ ਨਾ ਨਹਾਤੀ ਦਾ।
ਤੇਰਾ ਕੋਈ ਫਾਇਦਾ ਨਹੀਂ।
ਠੰਡੇ ਪਾਣੀ ਨਾਲ ਨਵਾਈਏ ਵੀ ਅੱਜ।
ਯਾਰ ਠੰਡੇ ਪਾਣੀ ਨਾਲ ਨਵਾਈ ਕੁੜੀ, ਹੋਰ ਠੰਡੇ ਪਾਣੀ ਨਾਲ ਨਾ ਨਵਾਇਆ ਕਰੋ।
ਹੋਰ ਪਾ ਦੋ।
ਤੇ ਸਾਡੀ ਸਹਿਜਪ੍ਰੀਤ ਕੌਰ ਕਿੱਥੇ ਆ? ਹੈਲੋ ਗਾਇਸ, ਅਰੇ ਕੁਰਕੁਰੇ ਖਾਂਦੇ ਪਏ ਅੰਦਰ। ਇੰਨੇ ਨਹੀਂ ਖਾਈਦੇ, ਇੰਨੇ ਨਹੀਂ ਖਾਈਦੇ। ਓਕੇ ਮਾਸੀ ਫਾਊਂਡੇਸ਼ਨ ਲਾਉਂਦੇ ਆ। ਹੁਣ ਆਪਾਂ ਹੋ ਜਾਈਏ ਤਿਆਰ ਬਿਆਰ, ਫਿਰ ਆਪਾਂ ਤੁਹਾਡੇ ਨਾਲ ਕਰਦੇ ਆ ਗੱਲਬਾਤ। ਲਓ ਜੀ, ਅਸੀਂ ਤਾਂ ਬਹੁਤ ਜ਼ਿਆਦਾ ਇਰੀਟੇਟ ਹੋ ਗਏ ਆ। ਪਹਿਲਾਂ ਤਾਂ ਜਿਹੜਾ ਸਾਡਾ ਸੂਟ ਸੀਗਾ ਇਹ ਵਾਲਾ, ਜਦੋਂ ਮੈਂ ਲੱਗੀ ਆ ਪਾਉਣ, ਇਹ ਸੂਟ ਦੀ ਸਾਈਡ ਸੀਨ ਧਿੜ ਗਈ ਸਾਰੀ, ਠੀਕ ਆ। ਫਿਰ ਅਮਨ ਦੀਦੀ ਸੂਟ ਪਾਉਣ ਲੱਗੇ ਤਾਂ ਇਹ ਸੂਟ ਜਿਹੜਾ ਇਹਨਾਂ ਦੇ ਬਹੁਤ ਜ਼ਿਆਦਾ ਖੁੱਲਾ ਸੀਗਾ।
ਨਾਲਾ ਹੈ ਨਹੀਂ।
ਕਦੇ ਕੁਛ ਹੈ ਨਹੀਂ, ਕਦੇ ਕੁਛ ਹੈ ਨਹੀਂ। ਅੱਜ ਤਾਂ ਅਸੀਂ ਬਹੁਤ ਤੰਗ ਹੋ ਚੁੱਕੇ ਹਾਂ। ਸੋ
ਉਹ ਹੈ ਨਹੀਂ ਸੁੱਟੀਆਂ ਇੱਕ।
ਮੰਮੀ ਸਾਡੇ ਤੰਗ ਹੋਏ ਪਏ।
ਅੱਛਾ,
ਆਹ ਦੇਖੋ ਜੀ, ਅਸੀਂ ਕਿੱਥੇ ਬਹਿ ਕੇ ਰੋਟੀ ਲੱਗੇ ਖਾਣ ਹੈ। ਮੰਮਾ ਚੌਲ ਬਹੁਤ ਟੇਸਟੀ ਬਣੇ।
ਖਾਓ।
ਕਿਰਨ ਨੂੰ ਵੋਟ ਦੋ।
ਇਹ ਬਣਾਏ ਕਿਰਨ ਬਾਲਾ ਜੀ ਨੇ,
ਬਣਾਉਣ ਵਾਲੇ ਦਾ ਹੀ ਬਣਨ।
ਹੈਂ?
ਕਿਰਨ ਬਾਲਾ ਜੀ ਨੇ ਬਣਾਏ ਆ।
ਕਿਰਨ ਵਾਲਾ ਵਾਲੀ ਖਿੱਚ ਕੇ ਨਹੀਂ ਨਾ ਬਣਾਉਂਦੀ।
ਕਿਹੜੇ ਕਿਹੜੇ ਨਹੀਂ ਬਣਾਉਂਦੇ।
ਨਹੀਂ ਖਿੱਚ ਕੇ ਪੱਟੇ ਕੋਲ ਕਰਦੀ ਦੇ ਚੋਲਾਂ ਵਾਲੇ।
ਕਹਿੰਦੀ ਸਾਨੂੰ ਕਰ ਬਣਾਉਣਾ ਪਵੇ, ਕਰਕੇ ਹੀ ਮਿਲ ਜਵੇ ਕਰਤਾ ਕਰਾ।
ਲੋ ਜੀ, ਬਾਲ ਸੈੱਟ ਆਉਂਦੇ ਆ ਜੀ, ਪ੍ਰੀਤੀ ਕਰਦੀ ਪਈ ਆ। ਅਮਨ ਤੂੰ ਕਹਿੰਦੀ ਆ?
ਮੈਂ ਕਿਹਾ ਤਿਆਰ ਹੋ ਤਾਂ ਵਿਆਹ ਜਾਣਾ ਹੁੰਦਾ।
ਯੈਸ, ਹਮ ਐਸੇ ਤਿਆਰ ਹੋਤੇ ਜੈਸੇ ਵਿਆਹ ਜਾਣਾ।
ਇਹ ਪੱਖਾ ਲਾਇਆ ਪ੍ਰੀਤੀ, ਬੰਦ ਕਰ। ਚੱਲ ਵੀ ਕੋ ਆ ਜਾ।
ਚਲੋ ਹੈਂ, ਤੂੰ ਵੀ ਲਾਉਣੀ ਆ?
ਆਇਆ ਲਾਵਾਂ।
ਇਹਦੇ ਵੀ ਲਾਓ, ਇਹਦੇ ਪਰ ਲਾਈ ਦੀ ਨਹੀਂ ਨਿਆਣਿਆਂ ਦੇ, ਰਹਿਣ ਦੇ।
ਲਓ ਜੀ, ਅਸੀਂ ਆ ਗਏ ਬਾਹਰ। ਦੀਦੀ ਕਹਿੰਦੇ ਆ ਢਾਹ ਕੇ ਕੁੱਟਦੇ ਆ। ਹੈਂ
ਹੈਂ?
ਦੀਦੀ ਕਹਿੰਦੇ ਢਾਹ ਕੇ ਕੁੱਟਣਾ ਤੁਹਾਨੂੰ ਖੇਤਾਂ ਚ, ਆਹ ਵਾਲੇ ਖੇਤਾਂ,
ਅੱਛਾ, ਇਹ ਤਾਂ ਬਹੁਤ ਕੁਝ ਕਹਿੰਦੀ ਆ।
ਕਣਕ ਚ ਲੰਮਾ ਪਾ ਇਹਨੂੰ।
ਆਹ ਵਾਲੇ ਖੇਤਾਂ 'ਚ। ਸਾਡਾ ਅੱਜ ਕਟਾਪਾ ਚੜਨਾ ਪੱਕਾ।
ਮੈਨੂੰ ਵੀ ਦੇ ਦੇ ਓਏ।
ਬਿੱਕੂ ਮੈਂ ਕਹਿੰਦੀ ਤੇ ਕੰਮ ਕਰੋਗੇ, ਆਵਾਜ਼ ਘੱਟ ਕਰੋ ਇਹਦੀ। ਤੁਸੀਂ ਉੱਥੋਂ ਤੱਕ ਕਿੰਨੀ ਸਪੀਡ 'ਚ ਭੱਜ ਸਕਦੇ ਆ?
ਮੈਂ ਨਹੀਂ ਭੱਜਣਾ।
ਮੈਂ ਕਿਹਾ ਰੇਸ ਲਾ ਲਓ ਦੀਦੀ ਨਾਲ। ਮੰਮਾ ਕੀ ਕਰਦੇ ਅੰਦਰ?
ਮੰਮਾ
ਮਾਰਿਆ ਕੁੜੀ ਦੇ ਨੇ।
ऐसी बात है जहाँ पर बच्चा पार्टी बहुत ज्यादा हो गई है इस घर पर। एक धक्का बच, कभी ये रो रही है, कभी ये रो रही है, कभी ये रो रहा है, एक दूजे को धक्का मुक्की हो रही है।
ਦੇ ਦੇ ਜਬਰਾਂ ਨੂੰ ਦੇ ਦੇ।
ਕੰਮ ਉਹ ਮੰਗਿਆ
ਇਹਨੂੰ ਤਾਂ ਮੈਂ ਘਰੇ ਜਾਣੀ ਆ, ਇਹਦਾ ਦੇਖੀ ਜਾਈ ਕਟਾਪਾ ਕਿੱਦਾਂ ਚੜਦਾ ਮੇਰੇ ਕੋਲ।
ਕੰਮ ਉਹ ਬੇਚਾਰਾ ਮੰਗ ਕੇ ਆਇਆ ਦੋਸਤੋ। ਇੱਧਰ ਸ਼ਹਿਨਸ਼ਾਹੀ ਡਾਂਸਿੰਗ ਐਂਡ ਮੈਂਸਿੰਗ ਬੇਬੀ ਸਟਾਰ
ਹਾਏ, ਕੀ ਕਰਾਂ ਮੈਂ?
ਆ ਕਾਂ ਵੀ ਆ ਗਿਆ ਇਹਨਾਂ ਦੇ ਰੌਲੇ 'ਚ।
ਇਹਨਾਂ ਨੇ ਕਿੱਥੋਂ ਬਣਾਉਣ ਦੇਣੀਆਂ ਆ?
ਨਾ ਚੱਲਦਾ ਭਾਜੀ, ਉੱਥੇ ਚੱਲ ਜਾਣਾ ਜੀ,
ਕੀ ਹੋਇਆ ਹੁਣ?
ਨੈਟ।
ਉੱਥੇ ਬਣਾਉਂਦੇ ਆ ਜੀ।
ਸਾਡੇ ਤਾਂ ਇੱਥੇ ਨੈਟ ਦਾ ਬਹੁਤ ਇੱਕ ਪ੍ਰੋਬਲਮ ਆ। ਚੱਲ ਚੱਲੀਏ।
ਬਸ ਜਿੱਦਾਂ ਮਰਜ਼ੀ ਆ ਆਪਣੇ ਇਹ ਉਹ ਕਰੋ ਤੁਸੀਂ, ਵਾਈਫਾਈ ਦੀ ਰੇਂਜ ਵਧਾਓ, ਇਹਦੀ ਵੱਧ ਜਾਣੀ ਆ।
ਗੱਡੀ 'ਚ ਜਾਣਾ?
ਆਹੋ, ਉਹੀ ਤਾਂ ਗੱਲ ਹੈ, ਬਹਿ ਜਾ।
ਓਕੇ। ਚਲੋ ਜੀ, ਅਸੀਂ ਚੱਲੇ ਆ ਗੱਡੀ 'ਚ। ਜਾਣਾ ਕਿੱਥੇ ਆ? ਆ ਉੱਥੇ। ਤੁਹਾਨੂੰ ਦਿਖਾਣੇ ਆ ਜਾ ਕੇ ਲੋਕੇਸ਼ਨ।
ਪੰਜਾਬ ਦੇ ਜਿਹੜੇ ਮਸ਼ਹੂਰ ਬਲੌਗਰ ਨੇ, ਇਹਨਾਂ ਦੀ ਜਿਹੜੀ ਗੱਡੀ ਆ ਜਾਂਦੀ ਆ ਖੱਡਿਆਂ ਵੱਲ। ਇਹ ਚੱਲੇ ਆ ਇਸ ਟਾਈਮ ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ, ਨਿਆਣੇ ਵੀ ਸਾਹਮਣੇ ਪੈ ਰਹੇ ਨੇ। ਨਿਆਣੇ ਕਹਿੰਦੇ ਆ ਜੀ ਦੁਖੀ ਕਰ।
ਕਹਿੰਦੇ ਜਿਹੜਾ ਜਾਮ ਬਹੁਤ ਜ਼ਿਆਦਾ ਹੋ ਚੁੱਕਾ ਆ।
ਹਾਂ, ਨਿਆਣਿਆਂ ਦੀ ਜਿਹੜੀ ਸੰਖਿਆ ਵੱਧਦੀ ਜਾ ਰਹੀ ਆ।
ਬਹੁਤ ਔਖਾ ਹੋ ਗਿਆ।
ਅੱਗੇ ਹੋਰ ਅੱਗੇ ਝਾੜੀ ਲੱਗੀ ਪਈ ਆ।
ਆ ਗਈ ਉਹ ਵੀ।
ਓ ਓ ਓ ਓ ਵਾਓ, ਐਕਸਪੀਰੀਅੰਸ ਇੰਜੋਏ।
ਆ ਆ ਓਏ ਹਾਏ,
ਮੈਨੂੰ ਪਤਾ ਨਹੀਂ ਲੱਗਦਾ।
ਉਹ ਦੇ ਅੱਗੋਂ ਕਿੱਦਾਂ ਹਨਾ, ਕਿੰਨਾ ਸੋਹਣਾ ਲੱਗਦਾ ਤੇ ਉਹ ਤੁਹਾਨੂੰ ਮੈਂ ਦਿਖਾਨੀ ਆ।
ਬਿੱਕੂ ਸਹੀ ਤੇ ਚੱਲ।
ਆ ਦੇਖੋ ਅੱਗੇ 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 ਆ ਦੇਖਿਓ
ਮੈਂ ਸ਼ਿਵਰਾਤਰੀ ਵੇਖਣ ਚੱਲੀ ਆ, ਰੋਲੇ ਜਿਹੇ ਨਿਕਲ ਗਏ ਘਰੋਂ।
ਪ੍ਰੀਤੀ ਵੀ ਚਲਾ ਲੈਂਦੀ ਗੱਡੀ,
ਕਿੰਨੀ ਸੋਹਣਾ ਅੱਗੋਂ ਵਿਊ ਜਿਹਾ ਨਾ, ਕਿੰਨਾ ਸੋਹਣਾ ਲੱਗਦਾ। ਓਏ ਝਾੜੀ ਜੀ ਨੀਚੇ ਨੂੰ ਆ।
ਮੈਂ ਵੀ ਸਿੱਖਣੀ ਆ, ਨਿਆਣੇ ਹੋਰ ਹੀ ਨੀ ਕੰਮ ਮੁੱਕਦੇ।
ਆ ਚਲਾ ਲੈਂਦੀ ਆ। ਲੱਤੇ ਆਪਣੇ ਆਪ ਹੀ ਹੌਲੀ ਹੋ ਜਾਣੀ ਹੈ ਥੱਲੇ ਨੂੰ, ਇਹ ਨਹੀਂ ਕਿ ਰਿੜਦੀ ਜਾਣੀ ਆ।
ਹੂੰ ਹੂੰ।
ਹੋਰ ਆ ਦਿਲ ਦੋਨੇ ਪੈਰ ਚੱਕੇ।
ਆ ਦੇਖੋ, ਆ ਦੇਖੋ ਵੀਡੀਓ ਬਣਾਉਂਦੇ ਚੱਕ।
ਆਹੀ ਕਿੱਦਾਂ ਬਣਾਉਣੀ ਹੁਣ?
ਉਹ ਕਰਦੀ, ਉਹ ਕਰਦੀ।
ਦੇਖੋ ਬਣਾਈ,
ਓਏ
ਅੱਛਾ, ਇਹ ਲੱਗੇ ਬਣਾਉਣ।
ਉਹੀ ਬਣਾਉਣੀ ਪੈਣੀ।
ਓਕੇ,
ਫੋਨ ਤਾਂ ਫੜਾ ਦੋ।
ਆ ਦੇ ਲਓ।
ਲੈ ਬਣਾਵਾ, ਫੋਨ ਦੇ ਦੋ। ਕਿੱਥੇ ਬਣਾਉਣੀ ਭਾਈ, ਕਿੱਥੇ ਬਣਾਉਣਾ?
ਉਹੀ ਬਣਾਉਣੀ ਆ ਬਾਂਦਰ।
ਚਲੋ 1 2 3।
3।
ਤੁਸੀਂ ਇੱਧਰ ਆਉਣਾ ਆ।
ਲਓ ਜੀ, ਅਸੀਂ ਇੱਥੇ ਆਣ ਕੇ ਬੈਠ ਚੁੱਕੇ ਆ ਤੇ ਪਿੱਕੂ ਪ੍ਰਮੋਸ਼ਨ ਕਰਦੇ ਪਏ ਆ।
ਇੱਧਰ ਦੇਖੋ, ਪ੍ਰਮੋਸ਼ਨ ਹੁੰਦੀ, ਪ੍ਰਮੋਸ਼ਨ ਹੁੰਦੀ ਆ, ਦੇਖੋ ਇੱਧਰ।
ਪ੍ਰਮੋਸ਼ਨ ਚੈੱਕ ਕਰੋ।
ਹਾਂ,
ਸਹੀ ਆ, ਸਹੀ ਆ।
ਏਦਾਂ ਹੁੰਦੀ ਹੈ ਪ੍ਰਮੋਸ਼ਨ, ਤੁਸੀਂ ਦੇਖ ਸਕਦੇ ਹੋ। ਕਹਿਣ ਵਾਲੇ ਤੇ ਕਹਿ ਦਿੰਦੇ ਆ, ਬਸ ਇੱਕ ਵੀਡੀਓ ਪਾਉਣੀ ਹੈ ਇਹਨਾਂ ਨੇ, ਇਹਨਾਂ ਨੂੰ ਪੈਸੇ ਆ ਜਾਣੇ ਆ।
ਮਿਹਨਤਾਂ ਮਿਹਨਤਾਂ ਹੁੰਦੀਆਂ,
ਲਓ ਭਾਈ,
ਮਿਹਨਤਾਂ।
ਤੁਰ ਕੇ ਵੀ ਆਉਣਾ ਪੈਣਾ, ਗੱਡੀ ਕਰਨੀ ਬਣਾਉਣੀ।
ਪਹਿਲਾਂ ਤਾਂ ਸਾਡੀ ਚਾਰਾਂ ਜਣਿਆਂ ਦੀ ਫਾਈਟਿੰਗ ਚੱਲਦੀ ਸੀ, ਭਾਜੀ ਦੀ ਦੀਦੀ ਨਾਲ, ਮੇਰੀ ਤੇ ਵਿਕਰਮ ਨਾਲ, ਤੇ ਹੁਣ ਅਸੀਂ ਸਾਰੇ ਫੇਰ ਇੱਥੇ ਗੱਡੀ 'ਚ ਇਕੱਠੇ ਹੀ ਆਏ।
ਆ ਦੀਦਾ ਹੀ ਨਹੀਂ ਬਿਲਕੁਲ ਕੁਛ।
ਸਾਡੇ ਨਾਲ ਆ ਭੇਡੀ ਸਾਡੀ ਆਈ ਆ, ਸਾਡੇ ਨਾਲ ਭੇਡੂ ਸਾਡੀ ਆਈ ਆ, ਹਨਾ ਸ਼ਸ਼ੀ?
ਹੋਰ ਕੀ ਦਿਖਾਉਣਾ ਤੂੰ ਉਹਨਾਂ ਨੂੰ?
ਹੈ ਬਸ਼ੋ, ਹੈ ਬੁੱਗੋ, ਪਿੱਗਾ ਪਿੱਦੋ ਪਿੱਦੋ।
ਫਿਰ ਇੱਧਰ ਨੂੰ ਕਰਕੇ ਦੇ ਲੈ ਗੱਡੀ ਵੱਲ।
ਇਹਦੇ ਪੈਰ ਬਹੁਤ ਹਾਰਡ ਆ।
ਆਹ, ਇੱਧਰ ਇੱਧਰ ਆਏਗਾ, ਇੱਧਰ ਨੂੰ ਆਏਗਾ।
ਭਾਈ ਕਹਿੰਦੇ ਸਾਡੇ ਤੇ ਉੱਪਰ ਚੜ੍ਹ ਦੋ।
ਆ ਜਾਓ ਫਿਰ, ਆ ਜਾਓ, ਆ ਜਾਓ, ਆ ਜਾਓ।
ਕੀ ਹੋਇਆ?
ਅੱਖ ਤੇਰੀ ਮੇਰੇ ਉੱਤੇ ਨਹੀਂ ਖੜਦੀ, ਮੇਰੇ ਨਹੀਂ ਲੱਭਣੀ, ਮੇਰੇ ਫਿਰ ਨਹੀਂ।
ਦੀਦੀ ਪਿੱਛੇ ਦੇਖੋ, ਆਹ ਦੇਖੋ ਜੀ ਲੱਗੇ ਪ੍ਰਮੋਸ਼ਨ ਕਰਨ ਤਿੰਨੋਂ ਜਾਣ।
ਹਾਂਜੀ ਦੋਸਤੋ, ਇਦਾਂ ਹੁੰਦੀਆਂ ਪ੍ਰਮੋਸ਼ਨ।
ਚਲੋ।
ਥੋੜਾ ਦਿਨ ਲੱਗਦਾ ਗਾਣੇ 'ਚ ਉਹ ਨਹੀਂ, ਤੁਸੀਂ ਬਣਾਵਾ ਗਾਣੇ ਤੇ ਅਮਰ ਦੀ ਗੱਲ ਚੱਕ ਤੱਕ ਨਹੀਂ, ਚੱਕ ਤੱਕ।
ਤੂੰ ਉਦਾਂ ਹੀ ਕਰਨਾ। ਮੈਂ ਕਹਣਾ ਸਮਝ ਹੀ ਨੀ ਲੱਗਦੀ ਉਹਨੂੰ ਕੀ ਆ।
ਇੱਧਰ ਬਣਾਉਣੀ ਹੈ ਇੱਧਰ ਯਾ
ਕਿੱਧਰ ਵੀਡੀਓ ਬਣਾਉਣੀ? ਓਕੇ, ਹੁਣ ਨਾ ਬਣਾ ਲਾ ਵੀਡੀਓ।
ਉਹ ਨਾ ਮੈਂ ਬਣਾ ਵੀ ਲੈਣੀ ਆ।
ਜਾ ਚੱਲ ਤਾਂ ਜਾ, ਤਾਂ ਉਧਰ ਨੂੰ ਜਾ, ਤਾਂ ਜਾ ਕੇ ਜਾ, ਚੱਲ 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 ਚੱਲ।
ਲੱਤ ਹੀ ਮਾਰਨੀ ਉਹਨੇ,
ਮੈਂ ਨੀ ਜਾਣਾ।
ਹੈਂ ਜੱਸੂ ਦੇ ਤਾਂ ਉਧਰ ਨੂੰ ਮਾੜਾ ਜਿਹਾ ਹੁੰਦੀ ਆ, ਫੇਰ ਬਾਅਦ ਚ ਵਾਪਸੀ ਆ ਜਾਂਦੀ।
ਲੱਤ ਮਾਰਨੀ। ਓਏ ਨੀਂਦ ਆਈ ਆ ਹੁਣ ਉਹਦੇ।
ਉਹਨੂੰ ਗੱਡੀ 'ਚ ਲੰਮੇ ਪਾ ਦਈਏ, ਸੌਂ ਜੂਗੀ ਉਹ?
ਨਹੀਂ ਬਿੱਕੂ, ਰੋਣ ਆਪਣਾ।
ਆਹੋ ਤਾਂ
ਹਾਂ,
ਸੰਤਰੇ ਖਾਣੇ ਆ।
ਰਹਿਣ ਦੇ ਭਰਾਵਾ, ਛੇਤਾ ਨਾ ਪਵਾ ਦੀ।
ਉਹ ਦੇਖਣ ਦੇ ਆ ਉਧਰ ਨੂੰ।
ਉਹਨੂੰ ਇਹ ਆ ਵੀ ਖਰਾ ਸੰਤਰੇ ਤੋੜਨੀ ਆਏ ਆ। ਚਲੋ, ਉਹਨੂੰ ਇਹ ਆ ਵੀ ਖਰਾ ਸੰਤਰੇ ਤੋੜਨ ਆਏ ਆ ਇਹ।
ਮੈਂ ਇਹਨੂੰ ਸਾਰਿਆਂ ਨੂੰ ਬੇਹੋਸ਼ ਕਰ।
ਆਹੋ,
ਚੱਲ ਬਿੱਕੂ।
ਹੈ ਕਰਾਂ ਸਟਾਰਟ। ਲੋ ਜੀ, ਉਹ ਦੇਖੋ ਜੀ ਉੱਧਰ।
ਸਾਡੀ ਪਿਆਰ ਵਿੱਚ ਜਦੋਂ ਤੇਰਾ ਫੰਡ ਆ ਗਿਆ ਨੀ, ਤੇਰੇ ਪਿਆਰ ਦੀ ਕਹਾਣੀ ਦਾ ਸੀ ਐਂਡ ਆ ਗਿਆ। ਸਾਡੇ ਦੋਹਾਂ ਵਿੱਚ ਜਦੋਂ ਤੇਰਾ ਫੰਡ ਆ ਗਿਆ, ਸਾਡੀ ਪਿਆਰ ਦੀ ਕਹਾਣੀ ਦਾ ਸੀ ਐਂਡ ਆ ਗਿਆ। ਚੱਲ ਬਥੇਰਾ।
ਤੇਰੀ ਫੋਟੋ ਇਹ ਆਈ ਆ ਸੰਤਰੇ ਖਾ ਕੇ।
ਸੰਤਰੇ ਖਾ ਕੇ ਉੱਥੇ ਇਹਨੇ ਸਾਡੀ ਪਿੱਦੀ ਨੇ ਬੜਾ ਤੰਗ ਕੀਤਾ।
ਇਹਨੇ ਕੀ ਕਿਹਾ?
ਉੱਥੇ ਬੈਠੀ ਰਹੀ, ਇਹ ਬੈਠੀ ਰਹੀ, ਕਦੀ ਇਹ ਲੱਕੜਾਂ ਹੀ ਮੂੰਹ 'ਚ ਪਾਈ ਜਾਵੇ, ਕਦੀ ਕੁਛ ਕਰੇ ਹੈ।
ਹਾਂ। ਅੱਛਾ। ਹਾਂ।
ਉੱਥੇ ਇਹ ਬੈਠੀ ਰਹੀ। ਉੱਥੇ ਗਾਂ ਵੀ ਸੀਗੀ ਨਾ ਇੱਕ।
ਹਾਂ।
ਮੈਂ ਕਿਹਾ ਜੇ ਇੱਥੇ ਮਨਵੀਰ ਆ ਜਾਂਦਾ ਨਾ, ਮੈਂ ਕਿਹਾ ਇਹਨੇ ਕਹਿਣਾ ਸੀ ਮੈਨੂੰ ਵੀ ਉੱਥੇ ਹੀ ਲੈ ਕੇ ਜਾ ਫੇਰ ਦੁਬਾਰਾ।
ਹਾਂ।
ਅੱਜ ਦੋ ਖਾਦੇ।
ਕੋਈ ਹੈ ਤਾਂ ਨਹੀਂ ਸੀ?
ਹੈਗਾ ਸੀ, ਹਾਂ, ਹੈਗਾ ਸੀ, ਹੈਗਾ ਸੀ।
ਹੈਂ? ਹਾਂ।
ਅਸੀਂ ਤਾਂ ਖਾ ਲਈ ਚੋਰੀ ਚੋਰੀ। ਮੈਂ ਤਾਂ ਥੱਕ ਹੋਇਆ ਪਿਆ, ਪਾਣੀ ਪੀਣ ਨੂੰ ਜੀ ਕਰਨ ਦਿਆ, ਪਿਆਸ ਲੱਗੀ ਆ ਹੁਣ।
ਥੱਕ ਹੋ ਗਿਆ ਨਾ। ਪਾਣੀ ਦਿਓ ਜੀ।
ਸਹਿਜੂ ਮੈਨੂੰ ਪਾਣੀ ਦੇ ਮੇਰਾ ਪੁੱਤ।
ਸਹਿਜ ਤੋਂ ਨਹੀਂ ਭਰ ਹੋਣਾ। ਸਹਿਜ ਦਾ ਹੱਥ ਨਹੀਂ ਪਹੁੰਚਦਾ।
ਸ਼ਾਇਦ ਦਾ ਹੱਥ ਨਹੀਂ ਪਹੁੰਚਣਾ।
10 ਰੁਪਈਏ ਖਰਚ ਕੇ ਚੀਜ਼ ਲੈ ਕੇ ਆਇਆ।
ਕੌਣ, ਮਨਵੀਰ?
ਹੋਰ ਉਹ ਟੌਫੀਆਂ ਟੌਫੀਆਂ ਖਾਈ ਜਾਂਦਾ ਆ।
ਅੱਛਾ ਫੇਰ ਮੈਨੂੰ ਟੌਫੀਆਂ ਨੀ ਪੁੱਤ ਇੰਨੀਆਂ ਖਾਈਦੀਆਂ ਨੋ ਬੇਟਾ, ਤੁਸੀਂ ਇੰਨੀਆਂ ਜ਼ਿਆਦੀਆਂ ਟੌਫੀਆਂ ਕਿੱਥੋਂ ਖਾਣ ਲੱਗ ਗਏ?
ਹਾਂ। ਹਾਂ। ਇਹ ਬਹੁਤ ਖਾਂਦਾ ਹੈ ਭਰਾਵੋ। ਇਹ ਮੈਨੂੰ ਉੱਥੇ ਦੁਕਾਨ ਦੇ ਉਹ ਬੰਦ ਦੁਕਾਨ, ਮੈਨੂੰ 2 ਘੰਟੇ ਉੱਥੇ ਖੜੀ ਰੱਖਿਆ।
ਹਾਂ, ਅੱਛਾ, ਹਾਂ, ਫੇਰ?
ਅਗਲੇ ਸੁਣਨ ਨਾ। ਮੈਂ ਤਾਂ ਖੜਕਾ ਖੜਕੂ ਕੇ ਆ ਗਈ। ਮੈਂ ਕਿਹਾ ਆ ਜਾ, ਸ਼ੇਰ ਆ ਗਿਆ, ਆਪਾਂ ਉਹਨੂੰ ਤੋਂ ਕੋਈ ਚੱਲਦੇ ਆ।
ਹਾਂ,
ਆ ਜਾ, ਮੈਂ ਸ਼ੇਰ ਸੂਰ ਦੇ ਭੱਜ ਨਾ ਇਹਨੂੰ ਲੈ ਕੇ ਆਈ।
ਅੱਛਾ
ਆਹੋ, ਇਹ ਮੈਨੂੰ ਕਹਿੰਦੇ ਉੱਧਰ ਉਹਨਾਂ ਦਾ ਗੇਟ ਖੜਕਾਉਣਾ। ਮੈਂ ਕਿਹਾ ਮੈਂ ਚੰਗੀ ਲੱਗਦੀ ਗੇਟ ਖੜਕਾਉਂਦੀ ਅਗਲਿਆਂ ਦਾ?
ਅੱਛਾ, ਆਹੋ ਆਹੋ ਆਹੋ।
ਹਨਾ, ਮੈਂ ਮੁੜਿਆ ਹੀ।
ਬਸ ਹੁਣ ਥੱਕ ਹੋਇਆ ਪਿਆ। ਸਹਿਜੂ ਮੇਰੀ ਨੇ ਪਾਣੀ ਲੈ ਕੇ ਦਿੱਤਾ ਮੈਨੂੰ। Thank you so much. Welcome. Love you. I love you too.
ਲੈ ਪਾਣੀ ਪੀ ਜਾਂਦਾ ਮਿੰਟ ਮਿੰਟ ਬਾਅਦ।
ਘਰੇ ਨੂੰ ਹੱਥ ਲਾ, ਸਾਰਾ ਟੱਬਰ ਤੇ ਆਇਆ। ਉਹ ਉੱਥੇ ਮਿੱਟੀ ਖਾਂਦੀ, ਦੇਖ ਉਹਨੂੰ ਕੀ ਕਰਦੀ ਉਹ ਲੱਗੀ
ਹੋਰ ਉਹ ਤੇ ਉਧਰ ਗਾਲੇ ਵੱਟ ਹੋਣ ਲੱਗ ਗਏ।
ਹੋਰ ਬਹੁਤ ਬੁਰਾ ਹਾਲ ਆ, ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਆ।
ਮਿੱਟੀ ਹੁਣ ਚੱਕ ਕੇ ਲਿਆ ਇੱਧਰ ਵੀ।
ਨਿਆਣੇ ਨੇ ਵਿੱਚ ਲਿਆਈ ਜਾਂਦੇ।
ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਆ ਤੇ ਬਹੁਤ ਜ਼ਿਆਦਾ ਬੁਰਾ ਹਾਲ ਆ।
ਹੈਗੀ ਮੈਨੂੰ ਇੱਥੇ ਬੈਠੀ ਲੱਗੀ ਜਾਂਦੀ ਹੈ।
ਹੋਰ ਗਰਮੀ ਹੈਗੀ ਆ
ਇੱਥੇ ਲੱਗਦੀ ਪਈ ਆ, ਅੰਦਰ ਬਹਿ ਜਾਣਾ ਸੀ ਫਿਰ
ਹੋਰ ਨਹੀਂ, ਅਸੀਂ
ਹੈਗੀ ਆ ਗਰਮੀ।
ਪੱਖੇ ਅੱਗੇ।
ਆਹ ਅੰਦਰ ਬੜੀਆਂ ਸੀ, ਇੱਥੇ
ਤਾਂ ਠੀਕ ਸੀ ਤੁਸੀਂ।
ਆਹੀਂ ਤਾਂ ਫਿਰ ਉੱਥੇ ਘੁੰਮਦੇ ਫਿਰਦੇ ਸੀਗੇ ਨਾ।
ਹਾਂ,
ਬਸ ਇਦਾਂ ਕਿ ਰੀਲਾਂ ਵਗੈਰਾ ਬਣ ਗਈਆਂ ਸੀਗੀਆਂ ਤੇ ਹਾਂਜੀ।
ਬਣਾ ਲਈ। ਹੂੰ।
ਆਹ ਦੇਖੋ ਵੀ ਹੁਣ ਇਹ ਜਦੋਂ ਨਾ ਘਰੇ ਆ ਜਾਂਦੇ ਇਹਨਾਂ ਤੇ ਕਦੀ ਢਿੱਡ ਪੀੜ ਹੋਣ ਲੱਗ ਜਾਂਦਾ, ਕਦੀ ਇਹਨਾਂ ਦਾ ਸਿਰ ਪੀੜ ਹੋਣ ਲੱਗ ਜਾਂਦਾ। ਜੇ ਬਾਹਰ ਯਾਰਾਂ ਦੋਸਤਾਂ ਦੇ ਨਾਲ ਫਿਰ ਕੁਛ ਨਹੀਂ ਹੁੰਦਾ।
ਭੈਣ ਜੀ ਕਹਿੰਦੀ ਸਮੇਂ ਤੁਸੀਂ ਰਹਿ ਲਓ, ਕਹਿੰਦੀ ਮੇਰਾ ਵੀ ਦਿਲ ਲੱਗਾ, ਮੇਰਾ ਤਾਂ ਦਿਲ ਵੀ ਨੀ ਲੱਗਦਾ।
ਆਹੋ, ਮੈਂ ਕਿਹਾ ਰਹਿ ਲਓ ਅੱਜ, ਕੱਲ ਨੂੰ ਹੋ ਜਾਏ। ਚਲੇ ਜਾਣਾ ਕੀ ਕੰਮ ਹੋਣਾ। ਇਹ ਚੱਕ ਕੇ ਲਿਆ।
ਓਏ ਓਏ ਓਏ, ਡੇਕ
ਇਹ ਲੈਟ ਗਈ ਆ।
ਉਹ ਪੈ ਗਈ ਲੰਮੀ ਬਾਂਦਰੀ।
ਓ ਲੈ ਲੈ, ਜਦੋਂ ਗੁੱਸੇ ਹੁੰਦੀ ਆ।
ਆਜੋ ਆਜੋ।
ਆ ਤੁਸੀਂ ਇੱਦਾਂ ਬਹਿ ਗਏ ਆ।
ਕੁਛ ਵੀ ਨੀ।
ਲੋ ਜੀ, ਸਾਡੀ ਜਿਹੜੀ ਸਾਰੀ ਟੀਮ ਆ ਥੱਕ ਗਈ ਆ, ਚੁੱਪਚਾਪ ਹੁਣ ਬਹਿ ਗਈ ਆ ਧਰਨੇ ਤੇ।
ਨਹੀਂ, ਥੱਕੇ ਨੀ ਗੇ, ਉਹ ਕਹਿੰਦੇ ਸਲਾਹ ਬਣਾਉਂਦੇ ਪਏ ਸ਼ਿਵਰਾਤਰੀ ਕਿੱਥੇ ਦੇਖਣ ਜਾਣਾ।
ਕਿੱਦਾਂ?
ਕੀ ਸ਼ਿਵ
ਸ਼ਿਵਰਾਤਰੀ ਘੋਟਾ ਬਣਾ ਲਿਆ ਮੰਮੀ ਨੂੰ ਅੱਜ।
ਮੰਮੀ ਨੂੰ ਘੋਟਾ ਬੁਲਾ ਕੇ ਰੀਲਾਂ ਬਣਾਈਏ ਭਾਈ, ਮੰਮੀ ਨੂੰ ਘੋਟਾ ਬੁਲਾ ਕੇ ਫਿਰ ਰੀਲਾਂ ਬਣਾਉਂਦੇ ਆ ਮੰਮੀ ਨਾਲ।
ਮੈਂ ਨੀ ਪੀਂਦੀ ਹੁੰਦੀ।
ਹਾਂ ਅੱਛਾ।
ਘੋਟਾ ਤਾਂ ਇੱਥੇ ਹੀ ਲੱਗਾ ਹੋਇਆ ਲਾਗੇ ਸਾਡੇ।
ਅੱਛਾ ਭਾਈ, ਚਲੀਏ ਫੇ।
ਜਿੱਥੇ ਤੂੰ ਗੱਡੀ ਖੜੀ ਕੀਤੀ ਸੀ, ਉਹ ਤੋਂ ਦੋ ਫੁੱਟ ਗਾਂਹ ਤੇ ਇੱਕ ਘੋਟਾ ਲੱਗਾ ਸੀ।
ਮਾਸੀ ਸਾਡੀ ਠੀਕ ਨਹੀਂ ਉਹ। ਘੋਟਾ ਘੋਟਾ ਘੋਟਾ।
ਉਹ ਸਾਦੀ।
ਹਾਂਜੀ।
ਤੇਰੀ ਘਰ ਵਾਲੀ ਸਾਦੀ ਆ।
ਆਹੋ।
ਕਿੱਦਾਂ?
ਮੈਂ ਤੇਰੀ ਘਰ ਵਾਲੀ ਸਾਦੀ ਆ।
ਅੱਛਾ, ਸਾਗ ਲੱਗ ਗਿਆ। ਲੈ ਵੀ ਮੰਮੀ ਬਣਾ ਮੱਕੀ ਰੋਟੀ ਤੇ ਮੈਂ ਸਾਗ ਲਾਉਣ ਲਾ ਹੱਥ।
ਪੱਕ ਗਿਆ, ਪੱਕ ਗਿਆ ਹੁਣ ਤਾਂ।
ਹਾਂ।
ਇੱਕ ਚੀਨੀ ਮਸੀ ਹੋਣੀ ਆ।
ਉਰੇ ਆ।
ਇਹਨੂੰ ਕੀ ਹੋਇਆ ਹੈ?
ਚੌਲ ਦੇ ਦੋ।
ਕੀ ਲੈਣਾ? ਮੂੰਹ ਦਿਖਾਈ ਆਪਣਾ ਪਹਿਲਾਂ।
ਮੰਮੀ ਚੌਲ ਨੀ, ਮੂੰਹ ਦੇਖੀ ਬਣਾਉ।
ਮੰਮੀ ਓਏ
ਤੇ ਤੂੰ ਤਾਂ ਦੇਖੀ ਕਿਦਾਂ।
ਐਕਸ਼ਨ। ਓਏ ਓਏ, ਇਹ ਬਾਉਂਸਰ ਬਣਿਆ ਰਹਿੰਦਾ ਕੱਲਾ ਹੀ। ਹਾਂਜੀ,
ਸਿਰ ਬੜਾ ਪੀੜ ਹੁੰਦਾ।
ਤਾਂ ਬਾਈ ਮਾਰੀ ਮੈਨੂੰ ਚਾਹ ਨਾ ਚੌਲ ਫੇਰੀ ਦੁਖਣਾ। ਓਏ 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 ਓਏ, ਦੱਸੋ ਦੱਸੋ ਹੈ। ਲੋ ਵੀ ਮਾਸੀ, ਹੁਣ ਸਾਡੀ ਤਬੀਅਤ ਮਾਸੀ ਠੀਕ ਆ ਅੱਗੇ ਨਾਲੋਂ, ਅੱਗੇ ਨਾਲ ਥੋੜਾ ਫਰਕ ਆ।
ਹਾਂ, ਥੋੜਾ ਫਰਕ ਹੈਗਾ।
ਕਾਫੀ ਮੈਸੇਜ ਆਉਂਦੇ ਸੀ ਹਨਾ ਵੀ ਤੁਸੀਂ ਭਰਾਵਾ, ਸਾਨੂੰ ਮੈਸੇਜ ਬੜੇ ਆਏ, ਕਹਿੰਦੇ ਤੁਸੀਂ ਜਾਂਦੇ ਨਹੀਂ, ਜਾਂਦੇ ਨਹੀਂ, ਮਾਸੀ ਤੁਹਾਡੀ ਠੀਕ ਨਹੀਂ ਹੈਗੀ, ਤੁਸੀਂ ਪਤਾ ਲੈਣ ਜਾਓ।
ਨਹੀਂ, ਅਜੇ ਸਰੀਰ ਕਮਜ਼ੋਰੀ।
ਬਹੁਤ ਮੈਸੇਜ ਆਏ, ਬਹੁਤ।
ਤੁਹਾਨੂੰ ਨੀ ਕਹਿੰਦੇ ਸੀ।
ਮੈਂ ਹਲੇ ਹੋਰ ਬੜੇ ਲੋਕਾਂ ਨੇ ਮੈਸੇਜ ਕੀਤੇ, ਤੁਸੀਂ ਪਤਾ ਲੈਣ ਨਹੀਂ ਜਾਂਦੇ, ਤੁਹਾਨੂੰ ਉੱਥੇ ਜਾਣਾ ਚਾਹੀਦਾ ਆ।
ਵੀ ਗਏ ਨੀ ਪਤਾ ਲੈਣ। ਹਾਂ, ਮੈਂ ਤਾਂ ਹੀ ਫਿਰ ਭੈਣ ਜੀ ਕਹਿੰਦੀ ਰਹੋ।
ਮੈਂ ਕਿਹਾ ਆ ਗਏ ਫੇਰ ਅਸੀਂ ਮਾਸੀ ਦਾ ਪਤਾ ਲੈ ਲਿਆ।
ਕਹਿੰਦੀ ਮੇਰਾ ਵੀ ਦਿਲ ਲੱਗਾ ਆ ਕਹਿੰਦੀ।
ਆਹੋ, ਤੁਹਾਡੇ ਉਹਨਾਂ ਮਾਤਾ ਸਹੀ ਲੱਗਦੀ, ਅੱਗੇ ਜਿਹੜਾ ਵੀ ਆਇਆ ਠੀਕ ਨਹੀਂ ਮਾਤਾ।
ਉਹਦਾ ਬਿਮਾਰ ਬੰਦਾ ਏਦਾਂ ਹੀ ਦਿਲ ਲੱਗਦਾ।
ਫੇਰ ਮਾਤਾ ਨੂੰ ਲੈ ਜਾਈਏ ਸ਼ਿਵਰਾਤਰੀ ਦਿਖਾਉਣ ਇੱਕ ਵਾਰੀ, ਫੇਰ ਸਾਨੂੰ ਰੂਪ ਚ ਬਾਹਰ ਕੱਢ ਦਈਏ।
ਨਹੀਂ ਚੱਲ ਉਹ ਮਨ ਉਧਰ ਹੀ ਪੈ ਜਾਂਦਾ ਭਾਵੇਂ।
ਨਹੀਂ ਮੈਂ ਕਰਕੇ ਫਲਾਈ ਆਵਾਂ। ਕਿੱਦਾਂ
ਨਹੀਂ ਹੱਲੇ ਨਹੀਂ ਥਕਾਵਟ ਹੋਏਗੀ, ਬਸ ਤੁਰ ਕੇ ਹੀ ਮਾੜਾ ਜਿਹਾ।
ਤੁਰ ਕੇ? ਨਹੀਂ, ਤੁਰ ਕੇ ਵਾਲਾ ਕੰਮ ਔਖਾ ਭਾਜੀ। ਉੱਦਾਂ ਆਪਾਂ ਚੱਲੀਏ ਉਧਰ ਨੂੰ ਸਾਰੇ ਜਾਣੇ।
ਰਸ਼ ਪਤਾ ਕਿੰਨਾ ਹੋਣਾ, ਤੁਰ ਕੇ ਜਾਣਾ ਪੈਣਾ ਉੱਥੇ।
ਕਿੱਥੇ ਮੇਰਾ ਤੇ ਨਾ ਸਿਰ ਪੀੜ ਹੋਣ ਆ ਨਾ ਇਹ ਵੱਡ।
ਇਹਨੂੰ ਵੀ ਨਿਆਣੇ ਸਿੱਟੋ,
ਇਹਨੂੰ ਵੀ ਨਾਲ ਹੀ ਛੱਡ ਦਈਏ ਹੈ ਬਿੱਕੂ।
ਸਿੱਟਦੇ ਸਿੱਟਦੇ ਇੱਕ ਕਮਰੇ 'ਚ ਸਾਰੇ ਬਾੜ ਦੋ। ਉਹ 'ਚ ਲੇਜ, ਕੁਰਕੁਰੇ, ਭੁਜੀਆ, ਟੋਫੀਆਂ, ਖਟਮਿੱਟੀਆਂ,
ਦੁੱਧ ਦੀਆਂ ਬੋਤਲਾਂ
ਉਹਨੇ ਟਾਈਮ
ਪੰਜ ਪੰਜ ਬੋਤਲਾਂ ਦੁੱਧ ਦੀਆਂ।
ਜ਼ਿਆਦਾ ਚੀਜ਼ਾਂ ਮੁੱਕਣੀਆਂ ਇਹਨਾਂ ਦੀਆਂ।
ਕਿੰਨੀਆਂ ਬੋਤਲਾਂ ਦੁੱਧ ਦੀਆਂ ਅਮਨ?
ਤਿੰਨ ਤਾਂ ਚਾਹੀਦੀਆਂ ਹੀ ਆ।
ਨਹੀਂ, ਪੰਜ ਬਹੁਤ ਆ।
ਇਹ ਦੋ ਬੋਤਲਾਂ ਵਾਲੇ ਆ।
ਨਹੀਂ ਨਹੀਂ, ਦੋ ਨਹੀਂ, ਵਾਧੂ ਚਾਹੀਦੀਆਂ ਨਾ, ਇੱਕ ਇੱਕ ਖਾਲੀ ਕਰ।
ਤੇ ਉਹਦੇ ਲਈ, ਇਹਦੇ ਲਈ ਕੀ, ਇਹਦੇ ਲਈ ਕੀ ਆ?
ਹਾਂ,
ਆਪੂ ਚੱਕ ਕੇ ਪੀਣਗੇ।
ਇਹਨੂੰ
ਮਾਸੀ ਵਿਚਾਰੀ ਦਾ ਸਿਰ ਖਾ ਲੈਣਾ ਇਹਨਾਂ ਨੇ।
ਆ ਕਿੱਥੇ ਚੱਲਿਆ?
ਇਹਨੂੰ ਦੁਕਾਨ ਹੀ ਦਿਖਦੀ ਜਦੋਂ ਦੇਖੋ ਦੁਕਾਨੇ। ਪਾਪਾ ਟੋਫੀ,
ਉਹ ਮੰਗਦਾ ਚੀਜ਼ਾਂ ਪ੍ਰੀਤੀ ਇਹ।
ਇੱਧਰ ਆ।
ਪਾਪਾ ਟੋਫੀ। ਕੀ ਕੀ ਲੈਣਾ?
ਆ ਲੈ ਪੈਸੇ ਦੇ। ਚੱਲ
ਇੱਧਰ ਆ ਜਾ,
ਦਮਾ ਪੈਸੇ ਯਾਰ,
ਆ ਜਾ।
ਜਾ ਲੈ ਲੈ ਪੈਸੇ।
ਆ ਜਾ। ਉਹ ਮੈਂ
ਦਮਾ
ਹੈਂ ਕਹਿੰਦਾ
ਦੱਸਿਆ ਪੈਸਿਆਂ ਤੇ ਜਿਹੜਾ ਮਰਜ਼ੀ ਲੈ ਜਾਵੇ, ਇਹਨੂੰ ਚੀਜ਼
ਦਮਾ ਪੈਸੇ ਦਮਾ ਦਮਾ ਹੈ ਦਮਾ ਪੈਸੇ ਦਮਾ
ਚਾਚੀ ਇਹ ਤਾਂ
ਮੂੰਹ ਕਹਿੰਦਾ
ਦਮਾ।
ਹੂੰ।
ਡਰਦਾ ਹੀ ਨਹੀਂ।
ਕਹਿੰਦਾ
ਆਨੂੰ ਪਤਾ ਪਿਆਰ ਨਾਲ ਕਹਿਣਗੇ। ਦਮਾ ਫੇ ਇੱਧਰ ਦਮਾ।
ਉਹ ਨਹੀਂ ਕਹਿੰਦਾ ਦੱਦੀ।
ਉਹ ਵਾਰੀ ਪ੍ਰੀਤੀ ਗੱਡੀ ਉੱਥੇ ਸਿੱਟੀ ਆ। ਨਹੀਂ, ਤੂੰ ਨਹੀਂ ਚੱਕਣੀ।
ਨਹੀਂ ਨਹੀਂ, ਆਪੇ ਚੱਕੂ।
ਚੱਕ ਗੱਡੀ, ਚੱਕ ਗੱਡੀ, ਚੱਕ
ਗੱਡੀ ਚੱਕ ਥੱਲੇ ਜਾ ਕੇ,
ਚੱਕ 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 ਗੱਡੀ
ਚੱਕ ਥੱਲੇ ਜਾ ਗੱਡੀ, ਚੱਕ ਚੱਕ ਗੱਡੀ।
ਚੱਕ ਲਾ ਓਏ।
ਤੂੰ ਬਾਹਰ ਹੀ ਰਹੇਂਗਾ ਹੁਣ, ਤੂੰ ਬਾਹਰ ਹੀ ਰਹਿਣਾ ਮਨਵੀਰ।
ਇਹਨੂੰ ਅੰਦਰ ਨਹੀਂ ਵੜਨਾ ਆਪਾਂ ਹੁਣ। ਲੈ ਮੈਂ ਚੱਕਦਾ, ਰਹਿਣ ਦੇ। ਨਾ ਨਾ, ਤੂੰ ਨਾ ਚੱਕ, ਰਹਿਣ ਦੇ, ਮੈਂ ਚੱਕਦਾ।
ਕਿੱਥੇ ਆ?
ਫੜ, ਚੱਲ ਆ ਜਾ, ਲੈ ਅੰਦਰ ਆ ਜਾ, ਲਿਆ।
ਲੈ ਕਹਿੰਦਾ ਅਮਰੂਦ। ਇਹਨੂੰ ਲਿਜਾਣਾ ਹੀ ਆਸਾ ਲੈ ਜਾ ਤੂੰ, ਇਹਨੂੰ ਨੀ ਬੁਲਾਉਣਾ।
ਕਾਫੀ ਮੈਸੇਜ ਹੁਣ ਆਉਣੇ ਆ ਵੀ ਅਮਨ ਦਾ ਸੂਟ ਪਾਇਆ ਹੈਨਾ।
ਮੈਨੂੰ ਪਸੰਦ ਸੀਗਾ।
ਆਹੋ ਚੱਲ ਠੀਕ ਹੈ, ਜੇ ਪਾ ਲਿਆ ਤਾਂ ਸੋਹਣਾ ਲੱਗਦਾ ਪਾਇਆ
ਉਹ ਚਲਾ ਗਿਆ।
ਹੈ। ਆਇਆ, ਰਹਿਣ ਦੇ, ਸ਼ੇਰ ਆ ਉੱਧਰ, ਸ਼ੇਰ ਭੱਜਿਆ ਭੱਜਿਆ। ਪ੍ਰੀਤੀ ਆ ਜਾ, ਦੇਖੀ ਹੁਣ ਆ ਗਿਆ, ਆ ਗਿਆ, ਸਾਰੇ ਆ ਗਿਆ।
ਭੂਤ ਆ ਉੱਥੇ, ਭੂਤ। ਆ ਜਾ, ਤੈਨੂੰ ਤਿਆਰ ਕਰ ਦਵਾਂ ਮੈਂ।
ਭੂਤ ਆ। ਆਇਆ ਤੂੰ, ਰਹਿਣ ਦੇ ਇਹਨੂੰ, ਰਹਿਣ ਦੇ ਇਹਨੂੰ, ਕਰਨਾ ਤੇ ਜੋ ਕਰਨਾ। ਚਲੋ ਤੁਸੀਂ, ਆਪਾਂ ਚੱਲੀਏ।
ਤੁਸੀਂ ਕੱਪੜੇ ਵੀ ਪਾ ਲਓ, ਜਾਣਾ ਤਾਂ।
ਆ ਜਾ ਫੇ, ਆ ਜਾ, ਆ ਜਾ ਭੱਜ ਕੇ ਆ ਗਿਆ।
ਇਹਨੂੰ ਨੀ ਬੁਲਾਉਣਾ।
ਫੜ ਕੈਮਰਾ ਫੜ, ਮੈਂ ਲੈ ਗਿਆ। ਆ ਜਾ।
ਆ ਦੇ ਲੋ ਜੀ।
ਹਾਂਜੀ, ਕਿੱਥੇ ਜਾਣਾ ਹੈ?
ਕਿੱਥੇ ਜਾਣਾ? ਬਿੱਕੂ ਇਹਦੇ ਕੱਪੜੇ ਪਾਉਣੇ ਆ, ਆਜੋ ਜਲਦੀ ਆਜੋ।
ਚਲੋ ਜੀ, ਅਸੀਂ ਹੁਣ ਹੋ ਜਾਈਏ ਰੈਡੀ ਸ਼ੈਡੀ।
ਵਿੱਚ ਕਰ
ਮੈਂ ਤਾਂ ਰੈਡੀ ਆ। ਆ ਪਤਾ ਨੀ ਮੇਰੇ ਬਲੈਕ ਬਲੈਕ ਹੀ ਆ।
ਬੁੱਬੀ ਕਰ ਬੁੱਬੀ ਕਰ।
ਮੰਨੂ ਜਿਹੜਾ ਸਾਡਾ ਰੈਡੀ ਹੋਣਾ ਹੈ ਅੱਜ ਬਿਕਰਮ ਨੇ। ਤੁਸੀਂ ਸ਼ਰਟ ਵਗੈਰਾ ਪਾਉਣੀ ਹੋਰ?
ਨਹੀਂ ਮਾਹੀ ਪਾਲੀ ਬਾਟੀ ਹੈ ਨਵੀਂ ਤਾਂ ਇੱਕ ਵਾਰੀ ਤਾਂ ਪਾਈ ਅੱਜ ਮੈਂ, ਸਭ ਨੂੰ ਪਤਾ ਅੱਜ ਪਾਈ ਇਹ।
ਓਕੇ।
ਬੁੱਬੀ ਕਰ।
ਚਲੋ ਜੀ।
ਲਓ ਜੀ, ਹੁਣ ਆਪਾਂ ਚੱਲੇ ਆ ਘਰੋਂ ਬਾਹਰ।
ਉੱਠ ਕੇ ਬਹਿ ਗਿਆ।
ਕਿੱਥੇ ਚੱਲੇ ਆ ਤੁਸੀਂ ਸਾਰੇ ਜਾਣੇ ਦੇਖ ਲਿਓ। ਤੇ ਮੈਂ ਚੱਲਾਂ ਆ, ਮੰਮੀ ਚੱਲੀ ਆ, ਆਪਣਾ ਰੋਸ਼ਨ ਭਾਈ ਚੱਲਿਆ ਆ, ਅਮਨ ਚੱਲੀ ਆ, ਸਹਿਜ ਚੱਲੀ ਆ, ਜੱਛੂ ਚੱਲੀ ਆ, ਤੇ ਮਾਸੀ ਨੇ ਰਹਿਣਾ ਘਰੇ ਤੇ ਪ੍ਰੀਤ ਚੱਲੀ ਆ।
ਪ੍ਰੀਤ ਠੀਕ ਮਾਸੀ ਠੀਕ ਨੀ।
ਮਾਸੀ ਠੀਕ ਨਹੀਂ ਅਜੇ, ਤੇ ਫਿਲਹਾਲ ਮਾਸੀ ਪਹਿਲੇ ਨਾਲੋਂ ਬਹੁਤ ਠੀਕ ਆ, ਤੇ ਫਿਰ ਵੀ ਹਜੇ ਮਤਲਬ ਪ੍ਰੋਪਰ ਨਹੀਂ ਠੀਕ ਹੈਗੇ ਜਿੱਦਾਂ ਪਹਿਲਾਂ ਹਨਾ। ਮਾਸੀ ਸਵੇਰੇ ਉੱਠ ਕੇ ਝਾੜੂ ਫੇਰ ਲੈਂਦੀ ਵਿਹੜੇ 'ਚ, ਮਤਲਬ ਹਜੇ ਉਨੀ ਸਿਹਤ ਨਹੀਂ ਠੀਕ ਹੈਗੀ ਵੀ ਕੰਮ ਕੁਮ ਕਰ ਸਕਣ, ਥੋੜ੍ਹਾ ਜਿਹਾ ਹਜੇ ਠੀਕ ਨਹੀਂ ਰਹਿੰਦੇ ਹਨਾ। ਬਾਕੀ ਹੁਣ ਅਸੀਂ ਜਾਣਾ ਆ ਘਰੋਂ ਬੜੀ ਦੂਰ, ਸਾਰੇ ਜਣੇ ਘਰੋਂ ਚੱਲੇ ਅਸੀਂ ਬੜੀ ਦੂਰ। ਜੇ ਉਹਨੂੰ ਤੰਗ ਵੇ ਕਿੰਨਾ ਕਰਦਾ ਉਹਨੂੰ, ਨਾ ਤੰਗ ਕਰ ਪੁੱਤ, ਨਾ ਤੰਗ ਕਰ।
ਦੇਖ ਲਾ, ਕੱਪੜੇ ਨੀ ਪਾਉਂਦਾ ਇਹ। ਉਹ ਇਹ ਤੋਂ ਨੀ ਪਾਉਂਦੇ, ਮੇਰੇ ਤੋਂ ਕੀ ਪਾਉਣੇ ਆ।
ਆਇਆ ਮੈਂ ਪਾਵਾਂ ਇਹਨੂੰ, ਮੇਰੇ ਤੋਂ ਪਵਾ ਲੈਣੇ ਇਹਨੇ। ਮੈਨੂੰ ਕੱਪੜੇ ਫੜਾ ਦੇ।
ਦੇਖੋ, ਗੋੜੇ ਖਾਈ ਜਾਂਦਾ।
ਹਾਂਜੀ, ਆਹੋ ਉਹੀ ਤਾਂ ਗੱਲ, ਪੰਜ ਤਾਂ ਇੱਥੇ ਵੱਜ ਗਏ।
ਗੋੜੇ ਹੀ ਪੀ ਖਾਈ ਜਾਂਦਾ ਗੋੜੇ।
ਉਹ ਸਹਿਜੂ ਨੇ ਪੰਗੇ ਉਹਦੇ। ਇੱਕ ਗੁੜ ਬਹੁਤ ਖਾਂਦਾ ਆ।
ਨਹੀਂ ਨਹੀਂ।
ਲੈ ਤਾਂ।
ਨਹੀਂ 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 ਨਹੀਂ, ਉਧਰ ਫਿਲਮਾਂ ਬਣਨ ਦੀਆਂ ਸ਼ੂਟਿੰਗਾਂ 'ਚ।
ਮੈਂ ਤਾਂ ਚੀਜੀ ਆ।
ਗੁੱਸੇ ਹੋ ਗਿਆ, ਗੁੱਸੇ।
ਮੈਂ ਤਾਂ ਚੀਜੀ ਆ, ਪਹਿਲਾਂ ਕੱਪੜੇ ਪਾ ਲਾ, ਫਿਰ ਮੈਂ ਤੈਨੂੰ ਚੀਜੀ ਚੀਜੀ ਦਉਣੀ ਆ।
ਇੱਥੇ ਲਿਆਉ, ਮੈਂ ਪਾ ਦਿੰਦਾ।
ਦੇਖ ਲਓ, ਸਾਰਿਆਂ ਨੇ ਕੱਪੜੇ ਪਾ ਲਏ, ਬਸ ਮਨਵੀਰ ਨੇ ਨਹੀਂ ਪਾਏ।
ਹੁਣ ਕੀ ਕਹਿ ਸਕਦੇ ਇਹਨਾਂ ਨੂੰ ਹਨਾ।
ਕੀ ਹੋਇਆ?
ਆ ਤੰਗ ਕਰਦਾ, ਮੈਂ ਅੱਕ ਕੇ ਬੈਠ,
ਇਹਨੂੰ ਲੈ ਕੇ ਨਹੀਂ ਜਾਣਾ ਆਪਾਂ?
ਤੇ ਲੈ ਕੇ ਨਹੀਂ ਜਾਣਾ ਉੱਥੇ ਇਹਦਾ ਚੀਜੀ ਲਾਈ।
ਦੇਖ ਲਾ ਬੱਕੂ, ਬਾਹਰ ਤੁਰ ਪਿਆ ਰਹਿ ਕੱਪੜੇ।
ਯਾਰ ਇਹ ਬਹੁਤ ਤੰਗ ਕਰਦਾ ਨਾ ਇਹ ਉਦਾਂ। ਮਨਵੀਰ ਅੰਦਰ ਆ ਜਾ ਓਏ।
ਮੇਰਾ ਸਿਰ ਪੀੜ ਹੋਣ ਲੱਗ ਗਿਆ ਆ।
ਫੜੀ ਇਹਨੂੰ, ਫੜੀ। ਮੈਂ ਕਿਹਾ ਤੂੰ ਦੇਖੀ ਆਉਂਦਾ।
ਚੱਲਿਆ ਹੁਣ ਆਪ ਲੈਣ। ਉਹ ਦੌੜ ਗਿਆ ਸਾਈਕਲ ਹੀ ਲੈ ਕੇ।
ਆ ਗਿਆ, ਆ ਗਿਆ, ਆ ਗਿਆ। ਨਾਨੀ ਲੈ ਮੈਂ ਬਣਾਵਾਂ। ਮਾਮਾ ਕਿੱਧਰ ਬਣਾਉਣਾ?
ਏਦਾਂ ਹੀ ਉਹਨਾਂ ਦੀਆਂ ਬਣਾਈਆਂ।
ਤੁਹਾਡੇ ਵੱਲ ਬਣਾਦਾ?
ਸਾਡੀ ਕੀ ਬਣਾਉਣੀ ਆ, ਬਣਾਈ ਸਾਡੀ ਵੀ।
ਚਲੋ ਫਿਰ ਆਪੇ ਹੀ ਬਣਾ ਲਓ, ਆਪੇ ਹੀ ਬਣਾ ਲਓ ਫਿਰ।
ਚੱਲ ਚੱਲ ਬਣਾ ਲੈ। ਉਹ ਤੇ ਆ ਗਿਆ, ਉਹ ਦੇ
ਆ ਗਿਆ, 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 ਆ ਗਿਆ ਨਾ ਹੁਣ।
ਆ ਗਿਆ, ਆ ਗਿਆ, ਆ ਗਿਆ ਨਾ ਸਹਿਜਾ ਦੇ। ਸਹਿਜ ਨੂੰ ਮਾੜਾ ਜਿਹਾ ਸਮਝਾਇਆ ਕਰ।
ਆ ਗਿਆ, ਆ ਗਿਆ।
ਕੱਪੜੇ ਕੱਪੜੇ ਪਾ ਲੈ, ਕੱਪੜੇ ਪਾ ਲੈ, ਕੱਪੜੇ ਕੱਪੜੇ ਪਾ ਲਓ, ਕੱਪੜੇ
ਇਹਦਾ ਮੂੰਹ ਹੱਥ ਧੋਣਾ ਈ।
ਨਾਨੀ ਫੜਿਓ, ਫੜਿਓ ਮਾੜਾ ਜਿਹਾ, ਮੈਂ ਬਾਥਰੂਮ ਕਰਕੇ ਆਈ।
ਕੱਪੜੇ ਪਾ, ਕੱਪੜੇ ਪਾ ਲਾ ਪਹਿਲਾਂ।
ਦਾਦੀ।